ਸਰ, ਆਪਣਾ ਨਾਮ ਜੀ, ਕਿਹੜਾ ਸਟੇਸ਼ਨ ਆਪਣਾ?
ਫਾਇਰ ਸਟੇਸ਼ਨ ਸਮਾਣਾ ਤੋਂ ਜੀ, ਫਾਇਰ ਸਟੇਸ਼ਨ ਸਮਾਣਾ ਤੇ ਇਹ ਕਾਮਧੇਨੂ ਕੋਟਨ ਮਿਲ ਹੈ। ਇਹਦੇ ਸਾਨੂੰ ਤਿੰਨ ਵੱਜ ਕੇ ਵੀਹ ਮਿੰਟ ਤੇ ਕਾਲ ਮਿਲੀ ਸੀ ਕਿ ਇੱਥੇ ਕੋਟਨ ਮਿਲ 'ਚ ਅੱਗ ਲੱਗੀ ਹੈ, ਤੇ ਅਸੀਂ ਨਾਲ ਦੀ ਨਾਲ ਗੱਡੀ ਨੂੰ ਸਟੇਸ਼ਨ ਤੋਂ ਟਰਨ ਆਊਟ ਕਰਤਾ ਤੇ ਗੱਡੀ ਨੂੰ ਕੰਮ ਕਰ ਰਹੀ ਹੈ।
ਸਰ, ਕਿੰਨੀ ਕੁ ਅੱਗ ਹੈ ਜੀ? ਕੀ ਕੁਝ ਇੱਥੇ ਬਣਦਾ ਸੀਗਾ?
ਅੱਗ ਕਾਫੀ ਹੈ, ਇਹ ਕੋਟਨ ਮਿਲ ਹੈ, ਧਾਗਾ ਫੈਕਟਰੀ, ਤੇ ਇੱਥੇ ਅਸੀਂ ਪਟਿਆਲੇ ਤੋਂ ਵੀ ਗੱਡੀ ਮੰਗਾਈ ਹੈ ਹੁਣ ਇੱਕ ਪਟਿਆਲੇ ਤੋਂ ਗੱਡੀ ਆ ਰਹੀ ਹੈ ਤੇ ਜਲਦੀ ਅੱਗ ਕੰਟਰੋਲ ਕਰ ਲਈ ਜਾਏਗੀ।
ਤੇ ਆਪਣੇ ਦੇਖ ਸਕਦੇ ਸਰ, ਕਿੰਨੀ ਕੁ ਅੱਗ ਲੱਗੀ ਹੈ? ਕਿੰਨੀਆਂ ਕੁ ਗੱਡੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ ਉਰੇ?
ਗੱਡੀਆਂ ਦੇਖੋ ਵੀ ਹੁਣ ਇਹ ਤਾਂ ਕੁਝ ਕਿਹਾ ਨਹੀਂ ਸਕਦਾ ਕਿੰਨੀਆਂ ਗੱਡੀਆਂ ਲੱਗ ਜਾਣ, ਇਹ ਨਹੀਂ ਕਿਹਾ ਜਾ ਸਕਦਾ ਕੁਛ, ਪਰ ਅੱਗ ਕੰਟਰੋਲ 'ਚ ਹੈ, ਗੱਡੀ ਸਾਡੀ ਲੱਗੀ ਹੋਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਅਹ ਇੱਕੋ ਹੀ ਪਹਿਲੀ ਗੱਡੀ ਹੈ ਹਲੇ, ਤੇ ਹੁਣ ਗੱਡੀ ਇੱਕ ਪਟਿਆਲੇ ਤੋਂ ਆ ਰਹੀ ਹੈ, ਉਹ ਗੱਡੀ ਪੰਦਰਾਂ ਵੀਹ ਮਿੰਟ 'ਚ ਪਹੁੰਚ ਜੂਗੀ ਤੇ ਅੱਗ ਕੰਟਰੋਲ ਕਰ ਲਾਂਗੇ ਅਸੀਂ, ਕੋਈ ਏਡੀ ਵੱਡੀ ਗੱਲ ਨਹੀਂ।
ਜਦੋਂ ਆਏ ਸੀ ਸਰ, ਕਿਸ ਤਰ੍ਹਾਂ ਦੀ ਉਰੇ ਅੱਗ ਸੀ?
ਅਹ ਜਦੋਂ ਆਏ ਸੀ ਉਸ ਟਾਈਮ ਥੋੜਾ ਕਾਫੀ ਧੂੰਆਂ ਸੀ ਤੇ ਹੁਣ ਕੰਟਰੋਲ ਹੈ।
ਸੰਭਾਵਨਾ ਹੈ ਕਿ ਕਿੰਨਾ ਕੁ ਸਮਾਂ ਰੁਕ ਸਕਦੀ ਹੈ, ਕਿੰਨੇ ਕੁ ਮਿੰਟ ਤੱਕ?
ਸਮਾਂ ਤਾਂ ਜੀ ਦੇਖੋ ਹੁਣ ਹੋ ਸਕਦਾ ਘੰਟਾ ਕੁ ਲੱਗ ਜੇ।
ਕਾਰਨ ਲੱਗਿਆ ਪਤਾ ਸਰ ਕਾਰਨ?
ਨਹੀਂ, ਕਾਰਨ ਦਾ ਕੁਝ ਪਤਾ ਨਹੀਂ ਲੱਗ ਸਕਿਆ ਜੀ।
ਕੋਈ ਦੱਸਿਆ ਨਹੀਂ ਹੈਗਾ ਮਾਲਕ ਨੇ?
ਨਹੀਂ ਨਹੀਂ, ਮਾਲਕਾਂ ਨੂੰ ਕੋਈ ਕਾਰਨ ਦਾ ਹਾਲੇ ਕੁਝ ਪਤਾ ਨਹੀਂ ਲੱਗਿਆ, ਤੇ ਜਦੋਂ ਵੀ ਕੋਈ ਤੁਹਾਡਾ ਕੋਈ ਐਸਾ ਹੋਇਆ ਉਹ ਤੁਹਾਨੂੰ ਇਨਫੋਰਮੇਸ਼ਨ ਕਰ ਦਾਂਗੇ।